ਸਤਿ ਸ੍ਰੀ ਅਕਾਲ ਵੀਰ ਜੀ, ਰੰਧਾਵਾ ਡੇਅਰੀ ਫਾਰਮ ਪਿੰਡ ਜੈਤੋ ਸਰਜੇ ਵੀਡੀਓ ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਵੀਰ ਜੀ ਤੁਹਾਨੂੰ ਪੰਜ ਚਾਰ ਝੋਟੀਆਂ ਦਾ ਸਟਾਕ ਵਿਖਾਉਣ ਲੱਗੇ ਆ ਵੀਰ ਜੀ। ਸਾਰੇ ਵੀਰ ਔਰ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਪਣੇ ਚੈਨਲ ਨੂੰ ਵੀਰ ਜੀ ਵੱਧ ਤੋਂ ਵੱਧ ਕਰੋ ਸਬਸਕ੍ਰਾਈਬਰ, ਨਾਲ ਲੱਗਾ ਘੰਟੀ ਦਾ ਬਟਨ ਦਬਾਓ ਕਿ ਆਉਣ ਵਾਲੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਵੀਰਾਂ ਨੂੰ ਪਹੁੰਚ ਸਕੇ ਜੀ। ਬਾਕੀ ਵੀਰ ਜੀ ਪਿੰਡ ਆਪਣਾ ਹੈਗਾ ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਵੀਰ ਜੀ। ਬਟਾਲੇ ਤੋਂ ਵੀ ਪਿੰਡ ਆਪਣਾ ਛੇ ਸੱਤ ਕਿਲੋਮੀਟਰ ਆਪਾਂ ਨੂੰ ਮਹਿਤੇ ਚੌਂਕ ਵੱਲ ਨੂੰ ਆ, ਮਹਿਤਾ ਚੌਂਕ ਵੀ ਆਪਾਂ ਨੂੰ ਛੇ ਸੱਤ ਕਿਲੋਮੀਟਰ ਆ ਜੀ। ਵਿਚਾਲੇ ਤੁਹਾਡੇ ਭਰਾ ਦਾ ਪਿੰਡ ਆ ਵੀਰ ਜੀ। ਅੱਜ ਵੀਰ ਜੀ ਤੁਹਾਨੂੰ ਫਾਰਮ ਤੇ ਝੋਟੀਆਂ ਤੇ ਮੇਰੇ ਕੋਲ ਅੱਜ ਮਾਲਕ ਦੀ ਕਿਰਪਾ ਦੇ ਨਾਲ ਚੌਦਾਂ ਪੰਦਰਾਂ ਤਾਜ਼ੀਆਂ ਜੀ। ਅੱਜ ਝੋਟੀਆਂ ਪੰਜ ਛੇ ਤੁਹਾਨੂੰ ਤਾਜ਼ੀਆਂ ਵਿਖਾਉਣ ਲੱਗੇ ਆ। ਚੰਗੀ ਚੰਗੇ ਡਾਇਮੰਡ ਪੀਸ ਆਪਣੇ ਕੋਲ ਆਏ ਆ। ਇਹ ਵੀਰ ਜੀ ਚਾਰ ਦੰਦ ਮੂੰਹ ਤੋਂ ਝੋਟੀ, ਕੱਲ ਰਾਤ ਦੀ ਸੂਈ ਜੇ ਵੀਰ ਜੀ, ਤਾਜ਼ੀ ਬਿਲਕੁਲ। ਆਓ ਹੁਣ ਕੰਮ ਸ਼ੁਰੂਆਤ ਕਰਦੇ ਹੋਏ ਵਿਖਾਈਏ ਜੀ। ਬਿਊਟੀ ਵੇਖੋ ਜੀ, ਥਣ ਲੇਵਾ ਚੈੱਕ ਕਰੋ ਜੀ, ਪਿੱਛੇ ਨੇੜੇ ਲਾ ਕੇ ਦੇਖੋ ਜੀ। ਚੀਜ਼ ਮਾਲਕ ਦੀ ਕਿਰਪਾ ਸਦਕਾ ਚੀਜ਼ ਮਹਾਰਾਜ ਨੇ ਦਿੱਤੀ ਆ ਜੀ। ਵੇਖੋ ਜੀ ਚੀਜ਼ਾਂ ਮਹਾਰਾਜ ਨੇ ਦਿੱਤੀਆਂ। ਅਡਰ ਕੁਆਂਟਰੀ ਆਂਚਲ ਕਿੱਥੇ ਕਿੱਥੇ ਥਣ ਲੇਵਾ ਲੱਗਾ ਕੱਟੀ ਨੂੰ, ਮਾਲਕ ਦੀ ਕਿਰਪਾ ਸਦਕਾ ਝੋਟੀ ਦੁੱਧ ਵੀਹ ਪਲੱਸ ਵਾਲੀ ਆ ਜੀ। ਦੇਖੋ ਜੀ ਮਾਲਕ ਦੀ ਕਿਰਪਾ ਦੇ ਨਾਲ ਫੁੱਟ ਫੁੱਟ ਦੀ ਦੂਰੀ ਤੇ ਥਣ ਗਾੜੀਆਂ ਦੀ ਵੀ ਵਿਖਾਲ ਦੋ ਜੀ। ਬੱਚਾ ਲਾ ਕੇ ਤੁਹਾਨੂੰ ਵੀਰਾਂ ਨੂੰ ਗੋਲੀ ਵਿਖਾ ਸਕਦੇ ਆ ਜੀ। ਕਰੋ ਚੈੱਕ ਪਾਸ ਵੀਰ ਜੀ। ਬੜੀ ਵੀਰਾਂ ਦੀ ਡਿਮਾਂਡ ਸੀ ਕਿ ਚੰਗੀ ਚੰਗੀ ਝੋਟੀ ਲੈ ਕੇ ਆਓ ਭਾਜੀ। ਮਾਲਕ ਦੀ ਕਿਰਪਾ ਸਦਕਾ ਝੋਟੀਆਂ ਅੱਜ ਆ ਗਈਆਂ, ਡਾਇਮੰਡ ਪੀਸ ਆਪਣੇ ਕੋ। ਦੇਖੋ ਮਹਾਰਾਜ ਦੀ ਕਿਰਪਾ ਦੇ ਨਾਲ ਚਵਾ ਪਸਮਾ ਵੇਖੋ ਝੋਟੀਆਂ ਦਾ ਜੀ। ਇਹ ਕੱਲ ਦੀ ਝੋਟੀ ਸੂਈ ਵੀਰ ਜੀ, ਬੋਲੀ ਤੋਂ ਸਾਰੀ ਖਾਲੀ ਨਹੀਂ ਕੀਤੀ। ਦੁੱਧ ਝੋਟੀ ਘੱਟ ਵੀ ਅਠਾਰਾਂ ਤੋਂ ਵੀਹ ਕਿਲੋ ਵਾਲੀ ਹੈ। ਅਡਰ ਕੁਆਲਿਟੀ ਚੈੱਕ ਕਰੋ, ਉੱਤੇ ਵੇਨਸ ਚੈੱਕ ਕਰੋ ਜੀ, ਕੱਲੀ ਕੱਲੀ ਵੇਨਸ ਵੇਖੋ। ਮਾਲਕ ਦੀ ਕਿਰਪਾ ਸਦਕਾ ਇਹੋ ਜਿਹਾ ਥਣ ਸੂੰਬੇ ਵਾਲਾ ਨਹੀਂ ਜੇ ਲੱਭਦਾ ਵੀਰ ਜੀ। ਕੱਲਾ ਕੱਲਾ ਥਣ ਰੁੱਗ ਰੁੱਗ ਦਾ ਸੂੰਬਾ ਥਣ ਜੇ। ਮੁੱਲ ਵੀ ਆਪਣੇ ਬਿਲਕੁਲ ਭਾਜੀ ਜਾਇਜ਼ ਹੋਣਗੇ ਲੋਕਾਂ ਨਾਲੋਂ ਜੀ। ਚੀਜ਼ ਸਾਡੇ ਫਾਰਮ ਦੀ ਵਧੀਆ, ਟੌਪ ਦੀ ਭਾਜੀ। ਮਾਲਕ ਦੀ ਕਿਰਪਾ ਸਦਕਾ ਚੀਜ਼ਾਂ ਮਹਾਰਾਜ ਨੇ ਟੌਪਰ ਦਿੱਤੀਆਂ ਜੀ। ਤੁਹਾਨੂੰ ਵਿਖਾਉਂਦੇ ਧਾਰਾਂ ਮਾਰ ਕੇ ਜੀ ਹੁਣ ਮਾਲਕ ਦੀ ਕਿਰਪਾ। ਉਹ ਲਾਡੀਆ ਪਾਣੀ ਦੇ ਕੇ ਜਾਈ ਮੱਗ ਚ ਪਾਓ ਓਏ, ਆਈ ਜਲਦੀ। ਦੇਖੋ ਜੀ ਗਿੱਠ ਗਿੱਠ ਦੀ ਦੂਰੀ ਤੇ ਥਣ ਲੱਗਾ ਜੀ, ਪਹਿਲਣ ਕੱਟੀ ਚਾਰ ਦੰਦ ਨੂੰ ਜੀ। ਵੇਖੋ ਮਾਲਕ ਦੀ ਕਿਰਪਾ ਨਾਲ ਚਵਾ ਪਸਮਾ ਤੁਹਾਨੂੰ ਵੀਰਾਂ ਨੂੰ ਵਿਖਾਇਆ ਜਾਊਗਾ ਸਾਰਿਆਂ ਨੂੰ ਜੀ। ਲਿਆ ਪੁੱਤ ਓਏ, ਲਿਆ ਮੇਰਾ ਵੀਰ ਜੀ।
ਬੜੀ ਡਿਮਾਂਡ ਸੀ ਝੋਟੀਆਂ ਚੰਗੀ ਚੰਗੀ ਲਿਆ ਕੇ ਦਓ ਵੀਰ ਜੀ। ਅੱਜ ਡਾਇਮੰਡ ਪੀਸ ਆਪਣੇ ਫਾਰਮ ਤੇ ਆ ਗਏ ਜੇ। ਵੇਖੋ, ਕਰੋ ਚੈੱਕ ਪਾਸ ਵੀਰ ਜੀ। ਦੇਖੋ ਚਵਾਨ ਦੀ ਮੈਨੂੰ ਹੀ ਲੱਗਾ ਜੀ। ਵੇਖੋ, ਦੇਖੋ ਜੀ ਸੂੰਬਾ ਥਣ ਦੇਖੋ ਵੀਰ ਜੀ। ਮਾਲਕ ਦੀ ਕਿਰਪਾ ਸਦਕਾ ਝੋਟੀ ਇਹੋ ਜੀ ਪੈਸਿਆਂ ਨਾਲ ਨਹੀਂ ਜੇ ਮਿਲਦੀ, ਮਾਲਕ ਦਵੇ ਫਿਰ ਮਿਲਦੀ ਜੇ ਭਾਜੀ। ਪਿਓਰ ਮੁਰਾ ਨਸਲ ਦੀ ਭਾਜੀ, ਜੈਡ ਬਲੈਕ ਝੋਟੀ ਜੇ ਭਾਜੀ। ਵੇਖੋ, ਦੇਖੋ ਜੀ, ਅਡਰ ਕੁਆਲਿਟੀ ਚੈੱਕ ਕਰੋ ਵੀਰ ਜੀ, ਪਿੱਠ ਪੁੜਾ ਚੈੱਕ ਕਰੋ, ਮੀਟਰ ਡੇਢ ਮੀਟਰ ਚੌੜੀ ਪਿੱਠ ਜੇ। ਮਾਲਕ ਦੀ ਕਿਰਪਾ ਦੇ ਨਾਲ ਮੁੱਲ ਇਹਦਾ ਭਾਜੀ ਮੌਕੇ ਦੇ ਉੱਤੇ ਕਰਾਂਗੇ ਬਿਲਕੁਲ ਜਾਇਜ਼, ਵੀਰ ਭੈਣ ਭਰਾ ਜਿਹੜਾ ਮਰਜ਼ੀ ਪਿਆਰ ਨਾਲ ਲੈ ਜੇ। ਇਹ ਵੀਰ ਜੀ ਰਾਤ ਦੀ ਝੋਟੀ ਇਹ ਵੀ ਸੂਈ ਜੇ, ਮੂੰਹ ਤੋਂ ਵੀਰ ਜੀ ਇਹ ਚੌਕ ਦੀ ਕੱਢਦੀ ਆ। ਥਣ ਲੇਵਾ ਚੈੱਕ ਕਰੋ, ਬਿਊਟੀ ਥਣ ਲੇਵਾ ਇਹੋ ਜਿਹਾ ਨਹੀਂ ਜੇ ਪਹਿਲਣ ਕੱਟੀ ਨੂੰ ਲੱਗਦਾ। ਵੇਖੋ ਥਣ ਲੇਵਾ ਚੈੱਕ ਕਰੋ ਜੀ। ਵੇਖੋ ਭਾਜੀ ਥਣ ਲੇਵਾ, ਸਿੰਗ ਸ਼ਿੰਗਾਰ, ਮਾਲਕ ਦੀ ਕਿਰਪਾ ਸਦਕਾ ਸੋਲਾਂ ਕਿਲੋ ਦੁੱਧ ਵਾਲੀ ਆਰਾਮ ਦੇ ਨਾਲ ਝੋਟੀ, ਸੋਲਾਂ ਕਿਲੋ ਦੁੱਧ ਪਾਉਣ ਵਾਲੀ ਤਾਜ਼ੀ ਸੂਈ ਜੀ। ਮਾਲਕ ਦੀ ਕਿਰਪਾ ਸਦਕਾ ਘੱਟ ਵੀ ਦੁੱਧ ਪਾਊਗੀ, ਸੋਲਾਂ ਤੋਂ ਪਲੱਸ ਪਾਊਗੀ ਜੀ। ਪਿੱਠ ਪੁੜਾ ਥਣ ਲੇਵਾ ਚੈੱਕ ਕਰੋ ਜੀ। ਵੇਖੋ ਬਿੰਦੀਆਂ ਵਾਲਾ ਲੇਵਾ ਜੇ। ਦੇਖੋ ਗਲਾਸ ਮੁੱਦੇ ਮਾਰੇ ਹੁੰਦੇ ਜਿੱਦਾਂ ਜੀ, ਉਹੋ ਜਿਹਾ ਚਵਾ ਲੱਗਾ ਜੇ। ਪਹਿਲਣ ਕੱਟੀ ਆ ਗਈ ਮੇਰੇ ਕੋਲ ਵੀਰ ਜੀ, ਮੂੰਹ ਤੋਂ ਦੋ ਦੰਦ। ਦੇਖੋ ਚੌਕ ਤੇ ਕੱਢਦੀ ਆ ਜੀ। ਸਿੰਗ ਸ਼ਿੰਗਾਰ, ਥਣ ਲੇਵਾ, ਬਿਊਟੀ ਵੇਖੋ ਚੈੱਕ ਕਰੋ ਜੀ। ਵੱਡੀਆਂ ਵੇਖੋ ਝੋਟੀਆਂ ਜੀ। ਦੇਖੋ ਜੀ, ਇਹ ਆ ਪਿਓਰ ਮੋਹਰਾ ਦੀਆਂ ਨਿਸ਼ਾਨੀਆਂ ਜੀ, ਮਾਲਕ ਦੀ ਕਿਰਪਾ ਸਦਕਾ। ਵੇਖੋ ਭਾਜੀ ਚੀਜ਼ਾਂ। ਬਾਕੀ ਵੀਰ ਜੀ ਚੀਜ਼ਾਂ ਟੌਪਰ ਆਏ ਅੱਜ ਨਮੂਨੇ ਟੌਪ ਦੇ। ਪਿੱਠ ਪੁੜਾ ਵੇਖੋ, ਦੇਖੋ ਕਰੋ ਚੈੱਕ ਪਾਸ ਵੀਰ ਜੀ। ਦੇਖੋ ਜੀ ਦੁੱਧ ਇਹ ਵੀ ਸੋਲਾਂ ਕਿਲੋ ਵਾਲੀ ਝੋਟੀ ਜੇ। ਇਹ ਵੀਰ ਜੀ ਦੋ ਦੰਦ ਮੂੰਹ ਤੋਂ ਕੱਟੀ ਇਹ ਵੀ ਆ ਗਈ ਪਿਓਰ ਮੁਰਾ ਨਸਲ ਦੀ, ਮਗਰ ਵੀ ਮਹਿੰਗੇ ਟੀਕੇ ਦੀ ਕੱਟੀ, ਇਹਦੇ ਮਗਰ ਵੀ, ਇਹਦੇ ਮਗਰ ਵੀ ਕੱਟੀ ਜੇ। ਮਗਰਲੀ ਮਗਰ ਵਿਖਾਲ ਦੋ ਇਹਨੂੰ। ਇਹਦੇ ਮਗਰ ਵੀ ਆ ਕੱਟੀ ਬੈਠੀ ਜੇ, ਇਹਦੇ ਮਗਰ ਵੀ ਆ ਵੀਰ ਜੀ ਝੋਟੀ ਜੇ, ਆ ਕੱਟੀ ਜੇ ਝੋਟੀ ਦੇ ਮਗਰ।
ਹਾਂ, ਬਾਕੀ ਵੀਰ ਜੀ ਮੂੰਹ ਤੋਂ ਦੋ ਦੰਦ ਦਾ, ਕੱਟੀ ਚੌਕ ਦੇ ਕੱਢਦੀ ਆ। ਬਿਊਟੀ ਕੰਪੀਟੀਸ਼ਨ 'ਚ ਲੜਨ ਵਾਲੀ ਝੋਟੀ ਆ ਜੀ। ਆਂਚਲ ਵੇਖ ਲਓ, ਕੱਲਾ ਕੱਲਾ ਰੁਕ ਰੁਕਦਾ ਜੀ। ਸਿੰਘ ਸ਼ਿੰਗਾਰ ਥਣ ਲੇਵੇ ਦੀ ਇੱਕ ਨੰਬਰ ਪਲੇਅਰ ਆ ਜੀ। ਦੇਖੋ ਜੀ, ਮਾਲਕ ਦੀ ਕਿਰਪਾ ਸਦਕਾ ਝੋਟੀਆਂ ਇਹੋ ਜਿਹੀ ਪੈਸਿਆਂ ਨਾਲ ਨਹੀਂ ਮਿਲਦੀਆਂ, ਮਹਾਰਾਜ ਦਵੇ ਫਿਰ ਮਿਲਦੀਆਂ ਜੀ ਭਾਜੀ। ਹੈਲੋ ਹੈਲੋ, ਹਾਂਜੀ, ਆ ਗਿਆ ਮੁੰਡਾ। ਵੀਰ ਜੀ ਆਪਣੇ ਕੋਲ ਦੋ ਦੰਦ ਝੋਟੀ ਆ ਵੀਰ ਜੀ, ਬਿਲਕੁਲ ਤਾਜ਼ੀ ਸੂਈ ਭਾਜੀ। ਵੇਖੋ ਥਣ ਲੇਵਾ ਐਂ ਦੀ ਆਣ ਕੇ ਵਿਖਾਓ ਵੀਰਾਂ ਨੂੰ ਸਾਰਿਆਂ ਨੂੰ, ਕਿੱਥੇ ਕਿੱਥੇ ਇਹਨੂੰ ਥਣ ਲੱਗਾ ਕਰਕੇ। ਚੱਲ ਪੁੱਤੇ ਗਾਉ, ਕਿੱਥੇ ਹੋਈ ਜਾਂਦੀ ਹੈ, ਡਰਦੀ ਕਿਉਂ? ਦੇਖੋ ਭਾਜੀ, ਦੇਖੋ ਬਿਊਟੀ ਵਿਖਾ ਲਓ, ਬਿਊਟੀ ਵੀਰਾਂ ਨੂੰ, ਬਿਊਟੀ ਕੰਪੀਟੀਸ਼ਨ 'ਚ ਵੇਖੋ ਮਾਲਕ ਦੀ ਕਿਰਪਾ ਜੀ ਕਦਾ ਫੋਟੋਆਂ ਖਿੱਚੀ ਜਾਈਏ, ਮੁੰਦਰੀ ਵਰਗੀ ਚੀਜ਼ ਹੈ ਜੀ। ਭਾਜੀ ਮੁੱਲ ਇਹਦਾ ਬਿਲਕੁਲ ਹੀ ਜਾਇਜ਼ ਹੋਊਗਾ, ਜਾਇਜ਼ ਝੋਟੀਆਂ ਅੱਜ ਆਈਆਂ, ਜਾਇਜ਼ ਮੁੱਲ ਕੀਮਤ ਦੇ ਨਾਲ ਲੈ ਜਿਓ ਝੋਟੀਆਂ। ਆਓ ਤੁਹਾਨੂੰ ਉਧਰ ਵੀ ਜ਼ੂਮ ਕਰਕੇ ਵਿਖਾਲ ਦੇਣਾ ਝੋਟੀਆਂ ਆਪਣੇ ਕੋ ਜ਼ਿਆਦਾ ਚੰਗੀਆਂ ਕੱਟੀਆਂ। ਦੇਖੋ ਭਾਜੀ ਝੋਟੀਆਂ, ਮਾਲਕ ਦੀ ਕਿਰਪਾ ਸਦਕਾ ਚੰਗੀ ਚੰਗੀ ਕੱਟੀ ਆ ਜੀ। ਇੱਕ ਬੂਰੀ ਕੱਟੀ ਆਪਣੇ ਕੋ ਆਈ ਆ, ਬਿਲਕੁਲ ਤਾਜੀ ਸੂਈ। ਵਹਿੜਾਂ ਵੀ ਜ਼ਿਆਦਾ ਚੰਗੀਆਂ ਆਪਣੇ ਕੋ। ਇੱਕ ਬੂਰੀ ਝੋਟੀ ਆਉਣ ਵਾਲੇ ਦਿਨਾਂ 'ਚ ਭਾਜੀ ਤੁਹਾਨੂੰ ਵੀਡੀਓ ਵਿਖਾਵਾਂਗੇ। ਇੱਕ ਭਾਜੀ ਝੋਟੀ ਆਪਣੇ ਕੋ ਚੰਗੇ ਦੁੱਧ ਤੇ ਚੱਲ ਰਹੀ, ਉਹ ਵੀ ਅਜੇ ਦੋ ਚਾਰ ਦਿਨ ਤਿਆਰ ਕਰ ਲਈਏ ਭਾਜੀ। ਚੰਗੀ ਚੰਗੀਆਂ ਝੋਟੀਆਂ ਭਾਜੀ ਦੇਖੋ, ਕਰੋ ਚੈੱਕ ਪਾਸ ਵੀਰ ਜੀ ਕੱਟੀਆਂ ਆਪਣੀਆਂ, ਮਾਲਕ ਦੀ ਕਿਰਪਾ ਸਦਕਾ ਕਰੋ ਚੈੱਕ ਪਾਸ ਵੀਰ ਜੀ ਝੋਟੀਆਂ। ਡਾਇਮੰਡ ਪੀਸ ਆ ਗਏ ਅੱਜ ਭਾਜੀ, ਦੇਖੋ ਜੀ, ਵੇਖੋ ਕਰੋ ਚੈੱਕ ਪਾਸ। ਥਣ ਲੇਵੇ ਕੱਟੀਆਂ ਪਹਿਲਣਾ ਨੂੰ ਨਹੀਂ ਜੇ ਲੱਗਦੇ ਭਾਜੀ, ਇਹੋ ਜਿਹੀਆਂ ਪਿੱਠ ਪੁੜਾ ਥਣ ਲੇਵੇ ਨਹੀਂ ਜੇ ਲੱਗਦੇ। ਬਿਊਟੀ ਵੇਖ ਲਓ, ਆਂਚਲ ਵੇਖ ਲਓ, ਦੇਖੋ ਗਲਾਸ ਮੁੱਦੇ ਮਾਰੇ ਜਿੱਦਾਂ ਭਾਜੀ। ਦੇਖੋ ਕਰੋ ਚੈੱਕ ਪਾਸ ਵੀਰ ਜੀ, ਮਾਲਕ ਦੀ ਕਿਰਪਾ ਸਦਕਾ ਨਮੂਨੇ ਅੱਜ ਆ ਗਏ diamond piece Randhawa dairy farm ਪਿੰਡ ਜੈਤੋ ਸਰਜਾ। ਵੇਖੋ ਭਾਜੀ ਕੱਟੀ ਨੂੰ ਥਣ ਲੇਵਾ ਇਹੋ ਜਿਹਾ। ਚੱਲ ਪੁੱਤ ਚੱਲ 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 ਚੱਲ। ਵੇਖੋ ਭਾਜੀ, ਪੈਸਿਆਂ ਨਾਲ ਨਹੀਂ ਇਹੋ ਜਿਹੀਆਂ ਚੀਜ਼ਾਂ ਮਿਲਦੀਆਂ ਵੀਰੇ। ਦੇਖੋ ਮਾਲਕ ਦੀ ਕਿਰਪਾ ਸਦਕਾ ਥਣ ਲੇਵਾ ਅੰਚਲ ਵੇਖੋ ਕੱਟੀ ਨੂੰ, ਵੇਖੋ ਥਣ ਲੇਵਾ ਕਿੱਥੇ ਕਿੱਥੇ ਕਰਕੇ ਲੱਗਾ ਜੀ। ਦੇਖੋ ਜੀ, ਬਾਕੀ ਪਿੰਡ ਭਾਜੀ ਆਪਣਾ ਹੈਗਾ ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਵੀਰ ਜੀ। ਬਟਾਲਾ ਵੀ ਛੇ ਸੱਤ ਕਿਲੋਮੀਟਰ ਆ ਤੇ ਮਹਿਤਾ ਚੌਂਕ ਵੀ ਆਪਾਂ ਨੂੰ ਛੇ ਸੱਤ ਕਿਲੋਮੀਟਰ।